ਇਟਲੀ ਦੇ ਏਜੰਟਾਂ ਦੇ ਹੁਣ ਦਿਨ ਰਹਿ ਗਏ ਆ ਜੀ ਥੋੜੇ। ਇਟਲੀ ਦੀ ਪ੍ਰਧਾਨ ਮੰਤਰੀ ਪੈ ਗਈ ਏਜੰਟਾਂ ਦੇ ਪਿੱਛੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੁਣ ਰਹੇ ਹੋ ਤੁਸੀਂ KULVIR SINGH ਦੇ ਨਾਲ ਇਟਾਲੀਅਨ ਖਬਰਾਂ ਪੰਜਾਬੀ ਦੇ ਵਿੱਚ। ਤੁਹਾਡਾ ਸਾਰਿਆਂ ਦਾ ਅੱਜ ਦੀਆਂ ਖਬਰਾਂ ਦੇ ਵਿੱਚ ਸਵਾਗਤ ਹੈ ਜੀ। ਇਟਲੀ ਦੀ ਪ੍ਰਧਾਨ ਮੰਤਰੀ ਨੇ ਇਟਲੀ ਦੇ national anti mafia anti terrorism ਮਹਿਕਮੇ ਦੇ ਪ੍ਰਧਾਨ ਦੇ ਕੋਲ ਜਾ ਕੇ ਕੀਤਾ ਪਰਚਾ ਦਰਜ। ਉਹ ਕਹਿੰਦੀ ਕਿ ਅਸੀਂ Decreto Flussi ਹਰ ਸਾਲ ਜਿਹੜੇ ਪੇਪਰ ਖੋਲ੍ਹਦੇ ਨੇ, ਇਮੀਗ੍ਰੇਸ਼ਨ, ਲੀਗਲ ਇਮੀਗ੍ਰੇਸ਼ਨ ਦਾ ਇੱਕ ਰਸਤਾ ਬਣਾਇਆ ਸੀਗਾ, ਲੋਕ ਆਣ, ਕੰਮ ਕਰਨ, ਕੰਮ ਕਰਕੇ ਮੌਸਮੀ ਕੰਮ ਆਪਣੇ ਆਪਣੇ ਵਤਨਾਂ ਨੂੰ ਵਾਪਸ ਮੁੜਨ। ਪਰ ਇਸ ਚੀਜ਼ ਨੂੰ ਏਜੰਟਾਂ ਦੇ ਵੱਲੋਂ ਇੱਕ ਖਤਰਨਾਕ ਹਥਿਆਰ ਦੀ ਤਰ੍ਹਾਂ ਯੂਜ਼ ਕੀਤਾ ਜਾ ਰਿਹਾ। ਉਹ ਇਸ ਤਰ੍ਹਾਂ ਬੰਦੇ ਆਉਂਦੇ ਨੇ, ਇੱਥੇ ਰੁਕ ਜਾਂਦੇ ਨੇ ਤੇ ਕਿਸੇ ਕਿਸੇ ਪਾਸੇ 15-15 ਹਜ਼ਾਰ ਯੂਰੋ ਇੱਕ ਇੱਕ ਬੰਦਾ ਦੇ ਰਿਹਾ। ਇਹ ਆਪਣੇ ਹੀ ਬੰਦਿਆਂ ਨੇ ਦੱਸਿਆ ਕਿ ਇਦਾਂ ਹੋ ਰਿਹਾ। ਹੁਣ ਮੇਨ ਜਿਹੜੀ ਗੱਲ ਪਰਚਾ ਦਰਜ ਜਿਹੜਾ ਕਰਨਾ ਸੀ, ਸ਼ੁਰੂਆਤ ਇਸ ਤੋਂ ਹੋਈ ਕਿ ਜਿੱਦਣ ਆਪਣਾ 2023 ਦਾ ਜਿਹੜਾ ਕਲਿੱਕ ਡੇ ਸੀਗਾ, ਕਲਿੱਕ ਡੇ ਦੇ ਦਿਨ ਇੱਕ ਹੀ ਦਿਨ ਦੇ ਵਿੱਚ 2.5 ਤੋਂ 2.75 ਲੱਖ ਬੰਦਿਆਂ ਨੇ ਪੇਪਰ ਭਰਤੇ ਜੀ ਵੀ ਸਾਨੂੰ ਬੰਦੇ ਇਟਲੀ ਦੇ ਵਿੱਚ ਚਾਹੀਦੇ ਆ। ਇਹਨਾਂ ਦਾ ਜਿਹੜਾ 2.5 2.75 ਲੱਖ ਬੰਦੇ ਦੇ ਪੇਪਰ ਭਰਾਏ ਗਏ, ਇਹਨਾਂ ਦੇ ਵਿੱਚੋਂ 1.5 ਲੱਖ ਤੋਂ ਵੱਧ ਬੰਦਾ ਸਿਰਫ ਇਟਲੀ ਦੀ ਇੱਕ ਸਟੇਟ ਕੰਪਾਨੀਆ ਤੋਂ ਹੀ ਪੇਪਰ ਭਰਾਏ ਗਏ। ਹੁਣ ਇਹ ਉਹ ਸਟੇਟ ਆ ਜੀ ਜਿਹਦੇ ਵਿੱਚ ਕਜ਼ੈਰਤਾ ਆਉਂਦੀ ਹੈ, ਜਿਹਦੇ ਵਿੱਚ ਨਾਪੋਲੀ ਆਉਂਦਾ। ਇਹ ਉਹ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਸਭ ਤੋਂ ਵੱਧ 2 ਨੰਬਰ ਹੀ ਚੱਲਦੀ ਹੈ। ਇਹ ਉਹ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਸਭ ਤੋਂ ਵੱਧ ਪੇਪਰ ਭਰਾਏ ਜਾਂਦੇ ਆ। ਉਹ ਕਹਿੰਦੇ ਵੀ ਇੱਕ ਪਾਸੇ ਕੰਪਾਨੀਆ ਦੇ 1.5 ਲੱਖ ਤੋਂ ਉੱਤੇ ਆਏ, ਦੂਜੇ ਪਾਸੇ ਪੂਲੀਆ ਉਹਨੇ ਸਿਰਫ 20,000 ਬੰਦਿਆਂ ਦੀ ਮੰਗ ਕੀਤੀ। ਇਹ ਤਾਂ ਸ਼ਰੇਆਮ ਕਹਿੰਦੀ ਧੱਕਾ, ਸ਼ਰੇਆਮ ਪਤਾ ਲੱਗਦਾ ਵੀ ਪੈਸਾ ਦੀ ਗੇਮ ਆ। ਕਿੱਦਾਂ ਜਦੋਂ ਅਸੀਂ ਇਟਲੀ ਦੇ ਨਕਸ਼ੇ ਦੇ ਵਿੱਚ, ਇਟਲੀ ਦੇ ਐਗਰੀਕਲਚਰ ਦੇ ਵਿੱਚ ਦੇਖੀਏ ਕਿ ਇਟਲੀ ਦਾ ਜਿਹੜਾ ਖੇਤੀ ਵਿਭਾਗ ਆ ਉਹਦੇ ਵਿੱਚ ਜੇ ਦੇਖਦੇ ਆ ਤਾਂ ਕੰਪਾਨੀਆ ਸਿਰਫ 6% ਹੀ ਯੋਗਦਾਨ ਦਿੰਦਾ ਤੇ ਜਿਹੜਾ ਪੂਲੀਆ ਆ 12% ਯੋਗਦਾਨ ਦਿੰਦਾ। ਹੁਣ ਜਿਹੜਾ 6% ਯੋਗਦਾਨ ਪਾ ਰਿਹਾ ਜੀ, ਕਹਿੰਦੇ ਉਹ 1.5 ਲੱਖ ਬੰਦੇ ਦੀ ਮੰਗ ਕਰ ਰਿਹਾ ਤੇ ਜਿਹੜਾ 12% ਜਿਹਦਾ ਯੋਗਦਾਨ ਆ ਤੇ ਉਹ ਸਿਰਫ 20,000 ਬੰਦੇ ਦੀ ਮੰਗ ਕਰ ਰਿਹਾ। ਇੱਦਾਂ ਕਿੱਦਾਂ ਹੋ ਸਕਦਾ? ਇੱਕ ਪਾਸੇ ਕਹਿੰਦੇ ਚਲੋ ਮੰਨ ਵੀ ਲਿਆ ਕਿ ਉੱਥੇ ਬੰਦੇ ਨਹੀਂ ਹੈਗੇ, ਬੰਦਿਆਂ ਨੂੰ ਕੰਮ ਦੀ ਲੋੜ ਆ, ਪਰ ਜੇ ਦੇਖਿਆ ਜਾਵੇ ਪਿਛਲੇ ਇਹਨਾਂ ਨੇ ਡਾਟਾ ਕੱਢ ਕੇ ਦੇਖਿਆ, ਕਹਿੰਦੇ ਜਿੰਨੇ ਵੀ ਬੰਦੇ ਕੰਪਾਨੀਆਂ ਦੇ ਵਿੱਚ ਐਂਟਰ ਹੋਇਆ, ਨਾਪੋਲੀ ਦੇ ਵਿੱਚ, ਕਜ਼ੈਰਤਾ ਦੇ ਵਿੱਚ, ਜਿਹੜੇ ਉੱਥੇ ਦੀਆਂ ਪ੍ਰੋਵਿੰਸ ਜ਼ਿਲ੍ਹੇ ਆ, ਜਿੰਨੇ ਵੀ ਜਿਹੜਾ ਕੰਪਾਨੀਆਂ ਦੇ ਜ਼ਿਲ੍ਹਿਆਂ ਦੇ ਵਿੱਚ ਬੰਦੇ ਐਂਟਰ ਹੋਏ ਨੇ, ਉਹਨਾਂ ਦੇ ਵਿੱਚੋਂ ਸਿਰਫ 3%, 100 ਦੇ ਪਿੱਛੇ ਸਿਰਫ 3 ਬੰਦੇ ਹੀ ਉਹਨਾਂ ਦੇ ਪੇਪਰ ਕੰਪਲੀਟ ਹੋਇਆ। ਬਾਕੀ ਜਿਹੜਾ 97% ਨੋ ਐਂਟਰੀ, ਨੋ ਐਂਟਰੀ। ਇਹਨਾਂ ਨੂੰ ਤਾਂ ਨਹੀਂ ਪਤਾ, ਸਾਨੂੰ ਤਾਂ ਪਤਾ ਕਿ ਨੋ ਐਂਟਰੀ ਸੀ। ਤੇ ਇਹ ਜਿਹੜੇ ਨੋ ਐਂਟਰੀ ਵਾਲੇ ਆ ਨਾ, ਇਹਨਾਂ ਨੇ ਜਿਹੜੇ ਵਿਚਾਰੇ ਨਵੇਂ ਤਾਜ਼ੇ ਤਾਜ਼ੇ ਏਜੰਟ ਬਣੇ ਆ ਇਸ ਵਾਰ, ਉਹਨਾਂ ਨੂੰ ਵੀ ਲੈ ਡੁੱਬਣਾ। ਉਹ ਇਸ ਕਰਕੇ ਕਿਉਂਕਿ ਜਿਹੜੇ ਡੋਮੈਸਟਿਕ ਪੇਪਰ ਭਰ ਹੋਏ ਆ, ਜਿਹਨੇ ਬੰਦੇ ਨੇ ਇਸ ਸਾਲ ਹੀ ਖੇਤ ਲਿਆ ਸੀ, ਉਸ ਤੋਂ ਬਾਅਦ ਫਿਰ ਬੰਦੇ ਭਰ ਦਿੱਤੇ, ਜਾਂ ਜਿਹੜੇ ਜੈਨੂਅਨ ਬੰਦੇ ਵੀ ਆ, ਸਾਰੇ 2 ਨੰਬਰ ਨਹੀਂ, ਜਿਹੜੇ ਜੈਨੂਅਨ ਬੰਦੇ ਆ ਉਹਨਾਂ ਦੇ ਉੱਤੇ ਵੀ ਛਾਪੇ ਕੰਟਰੋਲ ਹੋਣੇ ਆ। ਇਸ ਕਰਕੇ ਆਪਣੇ ਜੇ ਤੁਸੀਂ ਪੇਪਰ ਬੰਦਿਆਂ ਦੇ ਕਿਸੇ ਦੇ ਭਰੇ ਹੋ, ਭਰ ਰਹੇ ਆ, ਭਰਨਾ ਚਾਹੁੰਦੇ ਹੋ ਤਾਂ ਭਰ ਦਿਓ, ਤਾਂ ਉਹਨਾਂ ਸਾਰਿਆਂ ਦੇ ਪੇਪਰ ਤਿਆਰ ਰੱਖਿਓ। ਜੇਕਰ ਤੁਸੀਂ ਨਾ ਰੱਖੇ ਤਾਂ ਤੁਹਾਨੂੰ ਜੀ ਜੁਰਮਾਨੇ ਆ ਸਕਦੇ ਆ, ਸਾਵਧਾਨ।
ਅਸੀਂ ਕਿਸੇ ਵੀ ਏਜੰਟ ਨੂੰ ਡਰਾ ਨਹੀਂ ਰਹੇ, ਕਿਸੇ ਵੀ ਏਜੰਟ ਨੂੰ ਧਮਕਾ ਨਹੀਂ ਰਹੇ, ਸਿਰਫ ਤੁਹਾਨੂੰ ਚੇਤਾਵਨੀ ਦੇ ਰਹੇ ਕਿ ਇਟਲੀ ਦੀ ਪ੍ਰਧਾਨ ਮੰਤਰੀ ਪੈ ਗਈ ਹੈ ਜੀ ਪਿੱਛੇ। ਕੋਈ ਹੋਰ ਮਹਿਕਮਾ ਹੁੰਦਾ, ਕਿਸੇ ਬੰਦੇ ਵੱਲੋਂ ਦਿਨੋਂ 14 FIR report ਪਰਚਾ ਜਿਹੜਾ ਦਰਜ ਕਰਵਾਇਆ ਜਾਂਦਾ ਤਾਂ ਕੇਸ ਸਾਲ, 2 ਸਾਲ, 5 ਸਾਲ ਅੱਗੇ ਜਿਹੜਾ ਲੰਮਾ ਜਿਹੜਾ ਲਟਕਾਇਆ ਜਾ ਸਕਦਾ ਹੈ। ਪਰ ਇੱਥੇ ਇਟਲੀ ਦੀ ਆਪ ਪ੍ਰਧਾਨ ਮੰਤਰੀ ਉੱਤਰ ਆਈ ਹੈ ਜੀ ਸੜਕ ਤੇ, ਸੜਕ ਤੇ ਕਹਾਂਗੇ ਜੀ ਮੈਦਾਨ ਦੇ ਵਿੱਚ, ਤੇ ਉਹਨਾਂ ਨੇ ਜਵਾਬ ਦੇਣਾ ਤੇ ਜਵਾਬ ਦੇ ਸਿੱਟੇ ਵਜੋਂ ਉਹਨਾਂ ਨੇ ਬੰਦੇ ਰਗੜਨੇ ਆ ਜੀ। ਇਸ ਕਰਕੇ ਸਾਵਧਾਨ ਏਜੰਟੋ, ਸਾਵਧਾਨ।